ਚਾਈਨਾ ਡੋਰ ਦੀ ਵਿਕਰੀ ਨੂੰ ਲੈ ਕੇ ਪੰਜਾਬ ਪੁਲਿਸ ਦਾ ਇਹ ਇੰਸਪੈਕਟਰ ਹੋਇਆ ਸਖਤ, ਖੁਦ ਜਾ ਕੇ ਪਤੰਗ ਦੀ ਸੇਲ ਕਰਨ ਵਾਲੀਆਂ ਦੁਕਾਨਾਂ ਦੀ ਕੀਤੀ ਚੈਕਿੰਗ। ਦੱਸ ਦਈਏ ਕਿ ਚਾਈਨਾ ਡੋਰ ਦੀ ਵਿਕਰੀ ਨੂੰ ਲੈ ਕੇ ਜਿੱਥੇ ਕਿ ਪੰਜਾਬ ਵਿੱਚ ਪੂਰਨ ਤੌਰ ਤੇ ਚਾਈਨਾ ਡੋਰ ਦੀ ਵਿਕਰੀ ਤੇ ਪਾਬੰਦੀ ਲਗਾਈ ਗਈ ਹੈ, ਉੱਥੇ ਹੀ ਚਾਈਨਾ ਡੋਰ ਦੀ ਵਿਕਰੀ ਨੂੰ ਲੈ ਕੇ ਜੈਤੋ ਦਾ ਇਹ ਪੁਲਿਸ ਇੰਸਪੈਕਟਰ ਪੂਰੀ ਤਰ੍ਹਾਂ ਸਖਤ ਦਿਖਾਈ ਦੇ ਰਿਹਾ ਹੈ। ਇੰਸਪੈਕਟਰ ਰਜੇਸ਼ ਕੁਮਾਰ ਨੇ ਅੱਜ ਜੈਤੋ ਦੀਆਂ ਦੁਕਾਨਾਂ ਦੀਆਂ ਪਤੰਗ ਵੇਚਣ ਵਾਲੀਆਂ ਦੁਕਾਨਾਂ ਦੀ ਚੈਕਿੰਗ ਕੀਤੀ। ਇਸ ਮੌਕੇ ਪੱਤਰਕਾਰਾਂ ਦੇ ਜ਼ਰੀਏ ਪਤੰਗ ਵੇਚਣ ਵਾਲੇ ਦੁਕਾਨਦਾਰਾਂ ਨੂੰ ਕਿਸ ਤਰ੍ਹਾਂ ਤਾੜਨਾ ਕੀਤੀ ਇਸ ਪੁਲਿਸ ਇੰਸਪੈਕਟਰ ਨੇ, ਤੁਸੀਂ ਖੁਦ ਹੀ ਸੁਣ ਲਓ।
ਪਹਿਲਾਂ ਯਾਰ ਗਰਦਨ ਨਾ ਮਾਰੋ ਤੁਸੀਂ, ਮੇਰੀ ਗੱਲ ਨੂੰ ਧਿਆਨ ਨਾਲ ਸੁਣ ਲਓ। ਇਹ ਡੋਰਾਂ ਸੇਲ ਹੋਈਆਂ ਸ਼ਹਿਰ ਦੇ ਵਿੱਚ, ਦੋ ਦੁਕਾਨਾਂ ਸਿਰਫ ਤੁਹਾਡੀਆਂ ਹੀ ਮੇਨ ਹੈ। ਐਤਕੀ ਮੈਂ ਸੇਲ ਕਰਵਾਉਂਗਾ, ਮੈਂ ਤੁਹਾਨੂੰ ਕੰਨ ਖੋਲ ਕੇ ਮੇਰੀ ਗੱਲ ਸੁਣ ਲਓ। ਤੇ ਜੇ ਇੱਕ ਗੱਟੂ ਵੀ ਤੁਸੀਂ ਸੇਲ ਹੋ ਗਿਆ ਤੇ ਸ਼ਹਿਰ 'ਚ ਜਿੰਨੀ ਚਾਈਨਾ ਡੋਰ ਵਿਕੀ, ਮੈਂ ਇਹ ਸਮਝੂ ਸਾਰੀ ਤੁਸੀਂ ਵੇਚੀ ਹੈ। ਸਾਡੇ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਫਰੀਦਕੋਟ ਡਾਕਟਰ ਪ੍ਰਗਿਆ ਜੈਨ ਜੀ ਦੇ ਸਾਨੂੰ ਬੜੇ ਸਖਤ ਦਿਸ਼ਾ ਨਿਰਦੇਸ਼ ਹੈ ਕਿ ਕਿਸੇ ਵੀ ਕੀਮਤ ਦੇ ਉੱਪਰ ਅਸੀਂ ਇੱਕ ਗੱਟੂ ਵੀ ਚਾਈਨਾ ਡੋਰ ਦਾ ਵਿਕਣ ਨਹੀਂ ਦੇਣਾ। ਔਰ ਜੇਕਰ ਸਾਨੂੰ ਇੱਕ ਵੀ ਗੱਟੂ ਕਿਸੇ ਤੋਂ ਸੇਲ ਹੋ ਗਿਆ ਤਾਂ ਇਹਦਾ ਮਤਲਬ ਕਿ ਜਿੰਨੀ ਡੋਰ ਸ਼ਹਿਰ ਦੇ ਵਿੱਚ ਵਿਕੀ ਹੈ, ਉਹਦਾ ਜ਼ਿੰਮੇਵਾਰ ਉਹੀ ਦੁਕਾਨਦਾਰ ਹੋਊਗਾ ਜੀ। ਸੋ ਮੇਰੀ ਤੁਹਾਡੇ ਮਾਧਿਅਮ ਦੇ ਜ਼ਰੀਏ ਇੱਕ ਇੱਕ ਬੇਨਤੀ ਹੈ ਦੁਕਾਨਦਾਰਾਂ ਨੂੰ ਕਿ ਬਿਜ਼ਨਸ ਤੁਸੀਂ ਜ਼ਰੂਰ ਕਰੋ, ਕੋਈ ਇਤਰਾਜ਼ ਨਹੀਂ, ਪਤੰਗਾਂ ਵੇਚੋ, ਡੋਰ ਵੇਚੋ, ਪਰ ਜਿਹੜੀ ਡੋਰ ਕਿਸੇ ਦੀ ਜ਼ਿੰਦਗੀ ਦੇ ਲਈ ਨੁਕਸਾਨਦਾਇਕ ਹੈ, ਉਹ ਨਾ ਵੇਚੋ। ਸਾਡੀ ਕੋਸ਼ਿਸ਼ ਜਾਰੀ ਹੁੰਦੀ ਹੈ ਜੀ। ਤੇ ਹਰ ਕੰਮ ਪੋਜ਼ਿਟਿਵ ਲੈ ਕੇ, ਸੋਚ ਲੈ ਕੇ ਕਰੋ। ਠੀਕ ਹੈ, ਸਾਡੇ ਐਸਐਸਪੀ ਸਾਹਿਬ ਦਾ ਵੀ ਇਹੀ ਨਿਰਦੇਸ਼ ਹੈ ਕਿ ਪੋਜ਼ਿਟਿਵ ਸੋਚ ਕੇ ਤੁਸੀਂ ਕੰਮ ਕਰੋ, ਸਫਲਤਾ ਪ੍ਰਮਾਤਮਾ ਦੀ ਕਿਰਪਾ ਮਿਲ ਹੀ ਜਾਣੀ ਹੁੰਦੀ। ਬੇਨਤੀ ਕਰਨਾ ਚਾਹਾਂਗਾ ਕਿ ਬੱਚਿਆਂ ਦੇ ਮਾਂ-ਬਾਪ ਨੂੰ ਬੇਨਤੀ ਹੈ ਕਿ ਉਹਨਾਂ ਨੂੰ ਡੋਰ ਖਰੀਦਣ ਦੇ ਲਈ ਤੁਸੀਂ ਪੈਸੇ ਦਿੰਦੇ ਹੋ, ਪਰ ਇਹ ਚੀਜ਼ ਦਾ ਧਿਆਨ ਰੱਖੋ ਕਿ ਤੁਹਾਡਾ ਬੱਚਾ ਤੁਹਾਡੇ ਦਿੱਤੇ ਪੈਸਿਆਂ ਦੇ ਨਾਲ ਕਿਸੇ ਦੀ ਮੌਤ ਨਾ ਖਰੀਦ ਕੇ ਲੈ ਕੇ ਆ ਰਿਹਾ ਹੋਵੇ। ਉਹ ਡੋਰ ਜਿਹਦੇ ਨਾਲ ਕਿਸੇ ਦਾ ਹੱਥ ਵੱਢਿਆ ਜਾਵੇ, ਕਿਸੇ ਦਾ ਗਲ ਵੱਢਿਆ ਜਾਵੇ, ਤੁਹਾਡਾ ਬੱਚਾ ਕਿਤੇ ਉਹ ਡੋਰ ਨਾ ਖਰੀਦ ਰਿਹਾ ਹੋਵੇ। ਇਸ ਚੀਜ਼ ਦਾ ਕਿਰਪਾ ਕਰਕੇ ਪੇਰੈਂਟਸ ਆਪਣੇ ਧਿਆਨ ਰੱਖਣ, ਬੱਚਿਆਂ ਦੇ ਵੱਲ ਸੁਚੇਤ ਰਹਿਣ, ਸਜਗ ਰਹਿਣ ਕਿ ਸਾਡਾ ਬੱਚਾ ਕਿਹੜੀ ਡੋਰ ਵਰਤ ਰਿਹਾ।